ਪਿਆਰੇ ਦੋਸਤੋ, ਮੈਂ Veerpal Sidhu Maur Baatan Chananiyan channel ਤੇ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਮੈਂ ਤੁਹਾਡੇ ਸਾਹਮਣੇ Beant bariwal ਦੀ ਕਵਿਤਾ jhulse ਜਿਹੇ ਅੰਗ ਨੇ ਲੈ ਕੇ ਪੇਸ਼ ਹਾਂ। ਆਸ ਕਰਦੀ ਹਾਂ ਕਵਿਤਾ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਬਹੁਤ ਸੋਹਣੀ ਕਵਿਤਾ ਹੈ ਵੀਰ ਦੀ, ਬਹੁਤ ਡੂੰਘਾਈ 'ਚ ਜਾ ਕੇ ਲਿਖੀ ਹੋਈ ਕਵਿਤਾ ਹੈ। ਸੋ ਆਓ ਸੁਣਦੇ ਹਾਂ ਆਪਾਂ ਹੁਣ ਵੀਰ ਦੀ ਇਸ ਕਵਿਤਾ ਨੂੰ। ਟੁੱਟੇ ਹੋਏ ਆਲ੍ਹਣੇ ਤੇ ਜ਼ਖਮੀ ਜਿਹੇ ਖੰਭ ਨੇ, ਟੁੱਟੇ ਹੋਏ ਆਲ੍ਹਣੇ ਤੇ ਜ਼ਖਮੀ ਜਿਹੇ ਖੰਭ ਨੇ, ਟੁੱਟੀ ਹੋਈ ਚੁੰਝ ਯਾਰਾ ਝੁਲਸੇ ਜਿਹੇ ਅੰਗ ਨੇ। ਉਹਨਾਂ ਦੱਸ ਯਾਰਾ ਉੱਡਣਾ ਏ ਕੀਕਣਾ, ਉਹਨਾਂ ਦੱਸ ਯਾਰਾ ਉੱਡਣਾ ਏ ਕੀਕਣਾ, ਜੋ ਮਜਬੂਰੀਆਂ ਦੇ ਪਿੰਜਰੇ 'ਚ ਬੰਦ ਨੇ। ਬੀਤੇ ਕਈ ਵਰ੍ਹੇ ਨਾ ਬਦਲੇ ਹਾਲਾਤ ਜਿਨ੍ਹਾਂ ਦੇ, ਬੀਤੇ ਕਈ ਵਰ੍ਹੇ ਨਾ ਬਦਲੇ ਹਾਲਾਤ ਜਿਨ੍ਹਾਂ ਦੇ, ਉਂਝ ਭਾਵੇਂ ਹਰ ਸਾਲ ਕੈਲੰਡਰ ਬਦਲੇ ਨੇ ਕੰਧ ਨੇ। ਜਿਨ੍ਹਾਂ ਲਈ ਹੀਰ ਦੋ ਵਕਤ ਦੀ ਰੋਟੀ ਹੋਵੇ ਦੋਸਤਾ, ਜਿਨ੍ਹਾਂ ਲਈ ਹੀਰ ਦੋ ਵਕਤ ਦੀ ਰੋਟੀ ਹੋਵੇ ਦੋਸਤਾ, ਉਹ ਕਿੱਥੇ ਛੱਡ ਕੇ ਹਜ਼ਾਰਾਂ ਜਾਂਦੇ ਫਿਰ ਝੰਗ ਨੇ। ਖੂਨ ਪਿਆ ਸਿੰਮਦਾ ਜਿਨ੍ਹਾਂ ਦੀਆਂ ਪਾਟੀਆਂ ਵਿਆਈਆਂ ਚੋਂ, ਖੂਨ ਪਿਆ ਸਿੰਮਦਾ ਜਿਨ੍ਹਾਂ ਦੀਆਂ ਪਾਟੀਆਂ ਵਿਆਈਆਂ ਚੋਂ, ਪਾਟੇ ਹੋਏ ਲੀੜਿਆਂ ਚੋਂ ਦਿਸਦੇ ਲਿਬੜੇ ਜਿਹੇ ਅੰਗ ਨੇ। ਉਹਨਾਂ ਸਿਰ ਚੁੱਕ ਕਿੱਥੋਂ ਮਹਿਬੂਬ ਦੀਆਂ ਅੱਖਾਂ ਵਿੱਚ ਵੇਖਣਾ, ਉਹਨਾਂ ਸਿਰ ਚੁੱਕ ਕਿੱਥੋਂ ਮਹਿਬੂਬ ਦੀਆਂ ਅੱਖਾਂ ਵਿੱਚ ਵੇਖਣਾ, ਜਿਨ੍ਹਾਂ ਦੇ ਸਿਰ ਨੇ ਝੁਕਾਏ ਕਬੀਲਦਾਰੀਆਂ ਦੀ ਪੰਡ ਨੇ। ਉਹਨਾਂ ਨੇ ਮਸ਼ੂਕ ਨਾਲ ਡੇਟ ਉੱਤੇ ਜਾਣਾ ਦੱਸੋ ਕੀ ਏ, ਉਹਨਾਂ ਨੇ ਮਸ਼ੂਕ ਨਾਲ ਡੇਟ ਉੱਤੇ ਜਾਣਾ ਦੱਸੋ ਕੀ ਏ, ਘਰ ਤੋਂ ਦਿਹਾੜੀ ਤੱਕ ਮਿੱਥੇ ਜਿਨ੍ਹਾਂ ਦੇ ਪੰਧ ਨੇ। ਜੱਗ ਉੱਤੇ ਬੜੀਆਂ ਜਵਾਨੀਆਂ ਜੋ ਤੰਗੀ ਤੇ ਗਰੀਬੀ ਥੱਲੇ ਬੀਤੀਆਂ, ਜੱਗ ਉੱਤੇ ਬੜੀਆਂ ਜਵਾਨੀਆਂ ਜੋ ਤੰਗੀ ਤੇ ਗਰੀਬੀ ਥੱਲੇ ਬੀਤੀਆਂ, ਡੱਸ ਲਏ ਬਚਪਨ ਕਈਆਂ ਦੇ ਗਰੀਬੀ ਵਾਲੇ ਡੰਗ ਨੇ। ਕਈਆਂ ਦੀਆਂ ਲਾਸ਼ਾਂ ਨੂੰ ਨਾ ਕਫਨ ਨਸੀਬ ਹੋਵੇ, ਕਈਆਂ ਦੀਆਂ ਲਾਸ਼ਾਂ ਨੂੰ ਨਾ ਕਫਨ ਨਸੀਬ ਹੋਵੇ, ਕਈਆਂ ਲਾਸ਼ਾਂ ਉੱਤੇ ਬਣੇ ਤਾਜ ਮਹਿਲ ਦੇ ਸਤੰਭ ਨੇ। ਬਰੀ ਵਾਲੇ ਬੀਤੀਆਂ ਹਨੇਰੇ 'ਚ ਇੱਥੇ ਜਵਾਨੀਆਂ ਬਹੁਤ ਨੇ, ਬਰੀ ਵਾਲੇ ਬੀਤੀਆਂ ਹਨੇਰੇ 'ਚ ਇੱਥੇ ਜਵਾਨੀਆਂ ਬਹੁਤ ਨੇ, ਪੋਹ ਦੇ ਮਹੀਨੇ ਸੰਧੂ ਦੱਸ ਵੇਖੇ ਕਿਹਨੇ ਚੰਦ ਨੇ, ਪੋਹ ਦੇ ਮਹੀਨੇ ਸੰਧੂ ਦੱਸ ਵੇਖੇ ਕਿਹਨੇ ਚੰਦ ਨੇ। ਸੋ ਬਹੁਤ ਸੋਹਣੀ ਕਵਿਤਾ ਵੀਰ ਦੀ, ਬਹੁਤ ਜ਼ਿਆਦਾ ਸੋਹਣੀ, ਦਿਲ ਨੂੰ ਟੁੰਬਣ ਵਾਲੀ ਹੈ। ਆਸ ਹੈ ਕਿ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਕਵਿਤਾ ਤੁਹਾਨੂੰ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਤੁਹਾਡਾ ਇੱਕ ਕਮੈਂਟ ਵੀਰ ਲਈ ਇੱਕ ਹੌਸਲਾ ਹੋਵੇਗਾ। ਸੋ ਧੰਨਵਾਦ ਜੀ, ਬਾਏ ਬਾਏ।